ਜੈ ਮਾਤਾ ਦੀ। ਆਪਾਂ ਖੜ੍ਹੇ ਹਾਂ ਭੈਰੋਨਾਥ ਦੇ ਮੰਦਰ ਤੇ, ਆਧੀ ਤੇ ਪਹੁੰਚ ਗਏ ਆਪਾਂ। ਬਾਕੀ ਤੁਹਾਨੂੰ ਦਿਖਾਉਂਦੇ ਹਾਂ, ਉਹ ਸਾਹਮਣੇ ਮੰਦਰ ਹੈਗਾ ਵੈਸ਼ਨੂੰ ਮਾਤਾ ਦਾ। ਤੇ ਆਹ ਦੇਖੋ ਜਿਹੜੀ ਸੰਗਤ ਉੱਪਰ ਭੈਰੋਨਾਥ ਦੇ ਡੋਲੀ ਤੇ ਆਉਂਦੀ ਪਈ, ਜਿਵੇਂ ਆ ਆਪਣੇ ਬਣੀ ਹੋਈ ਬੱਸ ਗੱਡੀ ਬਣੀ ਹੋਈ। ਆਹ ਦੇਖੋ ਸੰਗਤਾਂ ਆਈ ਜਾਂਦੀਆਂ ਇਹਦੇ 'ਚ ਬੈਠ ਕੇ। ਇੱਕ ਉੱਪਰੋਂ ਥੱਲੇ ਚੱਲਦੀ ਤੇ ਥੱਲੋਂ ਉੱਪਰ ਇੱਕ ਚੱਲਦੀ ਆ। ਸੰਗਤਾਂ ਇੱਧਰ ਉੱਪਰ ਆਈ ਜਾਂਦੀਆਂ ਹੁਣ। ਆਹ ਦੇਖੋ ਦੋ ਚੱਲੀ, ਇੱਕ ਥੱਲੇ ਚੱਲੀ, ਇੱਕ ਉੱਪਰ। ਇਹ ਉੱਪਰ ਗਈ ਚਲੀ ਭੈਰੋਨਾਥ ਮੰਦਰ, ਉਹ ਥੱਲੇ ਗਈ ਚਲੀ ਵੈਸ਼ਨੂੰ। ਬਾਕੀ ਉਹ ਸਾਹਮਣੇ ਮੰਦਰ ਹੈਗਾ ਵੈਸ਼ਨੂੰ ਮਾਤਾ ਦਾ, ਆਪਾਂ ਉੱਥੋਂ ਮੱਥਾ ਟੇਕ ਕੇ ਆ ਗਏ। ਆਹ ਦੇਖੋ ਸੀੜੀਆਂ ਹੈਗੀਆਂ, ਸੀੜੀਆਂ ਫੜੀਆਂ ਆਪਾਂ 361 ਸੀੜੀਆਂ ਇਕੱਠੀਆਂ ਹੀ ਉੱਪਰ ਦੀ ਚੜ੍ਹਾਈ ਕਰਨੀ ਸ਼ੁਰੂ ਕੀਤੀ ਸੀ। ਕੁਛ ਵਾਟ 'ਤੇ ਪਹੁੰਚੇ ਆਪਾਂ। ਆਹ ਦੇਖੋ ਉੱਥੇ ਜਾਣਾ ਇਹਨਾਂ, ਉੱਥੇ ਜਾ ਕੇ ਰੁਕ ਜਾਣਾ।
ਲਿਫਟ ਕੀ ਫੋਟੋ ਲੈ ਲਈ।
ਲਿਫਟ ਰਾਹੀਂ ਜਿਹੜੇ ਆਉਂਦੇ ਆ ਨਾ, ਸਿੱਧਾ ਉੱਪਰ ਹੀ ਗਈ। ਉਹ ਬਣਿਆ ਹੋਇਆ ਥਾਂ ਬਣਿਆ, ਉੱਥੇ ਜਾ ਕੇ ਰੁਕ ਜਾਏਗੀ। ਬਾਕੀ ਆਹ ਵਿਊ ਦੇਖੋ ਕਿੱਦਾਂ ਵਧੀਆ।
ਚਲੋ ਭਾਈ,
ਤੇ ਇੱਧਰ ਆ ਗਿਆ ਵੈਸ਼ਨੂੰ ਮਾਤਾ ਦਾ ਮੰਦਰ,
ਆ ਜਾਓ ਆ ਜਾਓ ਆ ਜਾਓ,
ਜੋ ਕਿ
ਖਿੱਚ ਰਹੇ ਤੁਮ, ਆ ਜਾਓ।
ਥੱਲੋਂ 12-14 ਕਿਲੋਮੀਟਰ ਉੱਪਰ ਹੈ। ਉਸ ਤੋਂ ਇਲਾਵਾ 3 ਕਿਲੋਮੀਟਰ ਇਹ ਹੈਗਾ ਭੈਰੋਨਾਥ ਮੰਦਰ। ਉੱਥੇ ਗਈ ਲਿਫਟ। ਆਪਾਂ ਹੁਣ ਚੱਲਦੇ ਹਾਂ ਅੱਗੇ ਆਪਾਂ, ਕਿਉਂਕਿ ਸੀੜੀਆਂ ਰਾਹੀਂ ਚੱਲੇ ਹਾਂ। ਸੀੜੀਆਂ ਫੜੀਆਂ ਆਪਾਂ ਇੱਥੋਂ 361 ਸੀੜੀਆਂ। ਆਹ ਦੇਖੋ ਆਪਣੇ ਦੋਸਤ ਨਾਲ ਦੇ ਦੋ ਜਣੇ ਉਹ ਪਲੇਨ ਰਸਤਾ ਚੱਲੇ, ਜਿਹੜਾ ਸਿੱਧਾ ਰਸਤਾ ਬਣਿਆ ਹੋਇਆ। ਆਪਾਂ ਚੱਲੇ ਪੌੜੀਆਂ ਰਾਹੀਂ, ਸੀੜੀਆਂ ਰਾਹੀਂ। ਆਹ ਦੇਖ ਲਓ ਬੱਦਲ ਕਿੰਨਾ ਨੀਵਾਂ ਹੈਗਾ।
ਹਾਂ ਯਾਰ,
ਸਾਰਾ ਬੱਦਲ ਹੀ ਬੱਦਲ ਹੈਗਾ ਥੱਲੇ। ਬੱਦਲ ਚੱਲਿਆ ਉੱਡਿਆ ਜਾਂਦਾ, ਪਹਾੜੀਆਂ ਨੂੰ ਖਹਿੰਦਾ ਫਿਰਦਾ ਬੱਦਲ। ਆਪਾਂ ਬਸ ਹੁਣ ਜਾਣ ਲੱਗੇ ਹਾਂ ਹੋਰ ਉੱਪਰ। ਚੱਲ ਬਈ ਮੁੰਡਿਆ ਆ ਜਾ।
ਸੰਗਤਾਂ ਅੱਗੇ ਨੂੰ ਵਧੀ ਜਾਂਦੀਆਂ ਨੇ ਬਾਬਾ ਭੈਰਵਨਾਥ ਦੇ ਮੰਦਿਰ ਵੱਲ। 361 ਪੌੜੀਆਂ ਸੀਗੀਆਂ ਜਿਹੜੀ ਆਪਾਂ ਥੱਲੋਂ ਉਤਾਂ ਆਏ ਸੀ। ਹਾਂਜੀ, ਆਹ ਪਾਣੀ ਪੀਣ ਵਾਲਾ ਹੈਗਾ ਇੱਥੇ। ਆਪਣੇ ਨਾਲ ਦਾ ਦੋਸਤ ਪਾਣੀ ਪੀਣ ਲੱਗਾ, ਆਪਾਂ ਵੀ ਪੀਂਦੇ ਹਾਂ ਪਾਣੀ। ਆਹ ਦੇਖੋ ਸੰਗਤਾਂ ਬੈਠੀਆਂ, ਕਿਉਂਕਿ ਚੜ੍ਹਾਈ ਬਹੁਤ ਜ਼ਿਆਦਾ ਹੈਗੀ ਹੈ ਭੈਰੋਨਾਥ ਮੰਦਿਰ ਤੇ ਜਾਣ ਦੀ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਲੈ ਕੇ, ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਤੇ ਫੋਲੋ ਕਰਨਾ ਨਾ ਭੁੱਲਣਾ। ਫੋਲੋ ਜ਼ਰੂਰ ਕਰ ਦੇਣਾ, ਸ਼ੇਅਰ ਕਰ ਦੇਣਾ ਪਲੀਜ਼ ਵੀਡੀਓ।